ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲੋ ਜੀ, ਹੁਣ ਆਪਾਂ ਚੱਲ ਪਏ ਜੀ ਮਾਤਾ ਨੈਣਾ ਦੇਵੀ ਦੇ ਮੱਥਾ ਟੇਕਣ ਵਾਸਤੇ ਜੀ। ਤੇ ਲੋ ਜੀ, ਇਹ ਰਸਤੇ ਦਾ ਵਿਊ ਹੈ ਜੀ, ਬੜਾ ਖਤਰਨਾਕ ਰਸਤਾ ਸੀਗਾ ਜੀ ਇਹ। ਬੜੀ ਮੁਸ਼ਕਲ ਨਾਲ ਅਸੀਂ ਗੱਡੀ ਲੈ ਕੇ ਗਏ। ਪਹਿਲਾਂ ਤਾਂ ਸੀਗਾ ਵੀ ਅਨੰਦਪੁਰ ਸਾਹਿਬ ਹੀ ਗੱਡੀ ਰੋਕ ਦੇਵਾਂਗੇ ਜੀ, ਤੇ ਉਸ ਤੋਂ ਬਾਅਦ ਜਦੋਂ ਗਰਮੀ ਦੇਖੀ ਤਾਂ ਫਿਰ ਲੱਗਿਆ ਵੀ ਚਲੋ ਹਨਾ, ਆਪਾਂ ਹੌਲੀ ਹੌਲੀ ਲੈ ਕੇ ਚੱਲਦੇ ਹਾਂ, ਤੇ ਜਿੱਥੇ ਥੋੜ੍ਹਾ ਔਡ ਲੱਗਿਆ ਆਪਾਂ ਗੱਡੀ ਖੜ੍ਹਾ ਦਾਂਗੇ ਤੇ ਬਾਕੀ ਪੈਦਲ ਚੱਲਾਂਗੇ। ਤੇ ਵਧੀਆ ਰਿਹਾ ਜੀ ਰਸਤਾ। ਮਾਤਾ ਨੈਣਾ ਦੇਵੀ ਦੀ ਇੰਨੀ ਕੁ ਕਿਰਪਾ ਰਹੀ ਕਿ ਅਸੀਂ ਸਿਰੇ ਤੱਕ ਗੱਡੀ ਲੈ ਕੇ ਗਏ ਜੀ, ਜਿੱਥੇ ਤੱਕ ਉਹ ਟ੍ਰੇਨ ਲੱਗੀ ਹੋਈ ਹੈ ਜੀ, ਕੀ ਕਹਿੰਦੇ ਉਹਨੂੰ, ਟਿੰਬਲ ਟ੍ਰੇਨ ਕਹਿੰਦੇ ਨੇ ਜੀ। ਤੇ ਉੱਥੇ ਤੱਕ ਅਸੀਂ ਗੱਡੀ ਲੈ ਕੇ ਗਏ ਜੀ, ਸਿਰੇ ਤੱਕ, ਮਾਤਾ ਦੇ ਮੰਦਿਰ ਦੇ ਵਿੱਚ ਤੱਕ ਅਸੀਂ ਗੱਡੀ ਲੈ ਕੇ ਗਏ ਹਾਂ ਜੀ। ਤੇ ਲਓ ਜੀ, ਹੁਣ ਆਪਾਂ ਪਹੁੰਚ ਗਏ ਜੀ ਉੱਪਰ। ਬੜਾ ਮੁਸ਼ਕਲ ਜ਼ਰੂਰ ਲੱਗਿਆ ਰਸਤਾ, ਪਰ ਚਲੋ ਪਰਮਾਤਮਾ ਦੀ ਕਿਰਪਾ ਇੰਨੀ ਕੁ ਰਹੀ ਹੈ ਕਿ ਆਪਾਂ ਸਿਰੇ ਪਹੁੰਚ ਗਏ ਜੀ ਠੀਕ ਠਾਕ ਵਧੀਆ ਤਰੀਕੇ ਦੇ ਨਾਲ। ਤੇ ਹੁਣ ਆਪਾਂ ਗੱਡੀ ਨੂੰ ਪਾਰਕ ਕਰਦੇ ਹਾਂ ਜੀ ਕਿਤੇ, ਦੇਖਦੇ ਹਾਂ ਜੀ। ਇੱਥੇ ਪਾਰਕਿੰਗ ਦੀ ਬੜੀ ਮਹਿੰਗੀ ਜਗ੍ਹਾ ਹੈ ਜੀ। ਜੇਕਰ ਤੁਸੀਂ ਕਦੇ ਫਸਟ ਟਾਈਮ ਆਉਣਾ ਹੈ ਤਾਂ ਤੁਸੀਂ ਕਿਤੇ ਰਸਤੇ ਦੇ ਵਿੱਚ ਸੇਫ ਜਗ੍ਹਾ ਦੇਖ ਕੇ ਤੁਸੀਂ ਆਪਣੀ ਗੱਡੀ ਨੂੰ ਪਾਰਕ ਕਰ ਸਕਦੇ ਹੋ ਜੀ। ਤੇ ਇੱਥੇ 100 ਰੁਪਇਆ ਲੈਂਦੇ ਨੇ ਜੀ ਗੱਡੀ ਪਾਰਕ ਕਰਨ ਦਾ, ਵੱਡੀਆਂ ਗੱਡੀਆਂ ਦਾ ਚਾਰਜ ਸ਼ਾਇਦ ਜ਼ਿਆਦਾ ਹੋਏਗਾ। ਤੇ ਉਹ ਚੀਜ਼ ਥੋੜ੍ਹੀ ਜਿਹੀ ਉਹ ਲੱਗੀ ਕਿ ਕਿਉਂਕਿ ਜਦੋਂ ਆਪਾਂ ਨੈਣਾ ਦੇਵੀ ਕਿਸੇ ਵੀ ਮੰਦਿਰ ਦੇ ਵਿੱਚ ਮੱਥਾ ਟੇਕਣ ਜਾਂਦੇ ਹਾਂ, ਪਾਰਕਿੰਗ ਵਗੈਰਾ ਚਲੋ ਫ੍ਰੀ ਹੋਣੀ ਚਾਹੀਦੀ ਹੈ ਜੀ, ਸੇਵਾ ਹੋਣੀ ਚਾਹੀਦੀ ਹੈ। ਚਲੋ ਠੀਕ ਹੈ, ਜੋ ਇਹਨਾਂ ਨੂੰ ਠੀਕ ਲੱਗਿਆ। ਲਓ ਜੀ, ਹੁਣ ਆਪਾਂ ਗੱਡੀ ਨੂੰ ਪਾਰਕ ਕਰਦੇ ਹਾਂ ਤੇ ਹੁਣ ਆਪਾਂ ਚੱਲਦੇ ਹਾਂ ਜੀ ਤੁਰ ਕੇ ਅੱਗੇ ਪੈਦਲ। ਥੋੜ੍ਹਾ ਜਿਹਾ ਰਸਤਾ ਸੀਗਾ, ਬੜਾ ਵਧੀਆ ਲੱਗਿਆ ਜੀ। ਫਸਟ ਟਾਈਮ ਤਾਂ ਪਹਿਲਾਂ ਮੈਨੂੰ ਇੱਦਾਂ ਲੱਗਿਆ ਵੀ ਹਾਏ, ਮੁਸ਼ਕਲ ਨਾਲ ਥੋੜ੍ਹਾ ਜਿਹਾ ਜਾਣਾ ਪਏਗਾ। ਤੇ ਚਲੋ ਇੰਨੀ ਕੁ ਮਾਤਾ ਨੈਣਾ ਦੇਵੀ ਦੀ ਕਿਰਪਾ ਹੋਈ ਕਿ ਅਸੀਂ ਸਿਰੇ ਤੋਂ ਸਿਰੇ ਤੱਕ ਆਰਾਮ ਨਾਲ ਚਲੇ ਗਏ ਜੀ। ਤੇ ਵਧੀਆ ਤਰੀਕੇ ਨਾਲ ਅਸੀਂ ਮੱਥਾ ਟੇਕਿਆ ਤੇ ਵਧੀਆ ਇੰਜੋਏ ਕੀਤਾ ਤੇ ਉਹਨਾਂ ਦਾ ਆਸ਼ੀਰਵਾਦ ਲਿੱਤਾ, ਕਿਉਂਕਿ ਬੇਟੇ ਨੂੰ ਮੱਥਾ ਟਿਕਾਉਣਾ ਸੀਗਾ ਜੀ, ਕਾਫੀ ਟਾਈਮ ਤੋਂ ਗਿਆ ਨਹੀਂ ਸੀਗਾ ਜੀ। ਕਈ ਕਈ ਟਾਈਮ ਤੋਂ ਉਹਦੀ ਇੱਛਾ ਸੀਗੀ ਕਿ ਮੈਂ ਮੱਥਾ ਟੇਕਣ ਵਾਸਤੇ ਜਾਣਾ। ਤੇ ਲਓ ਜੀ, ਆਪਣੇ ਬੱਚੇ ਹੁਣ ਚੱਲ ਪਏ ਨੇ ਜੀ ਅੰਦਰ ਨੂੰ ਮੱਥਾ ਟੇਕਣ ਵਾਸਤੇ। ਤੇ ਲਓ ਜੀ, ਇਸ ਤੋਂ ਬਾਅਦ ਫਿਰ ਅਸੀਂ ਆਪਾਂ ਨੇ ਪ੍ਰਸ਼ਾਦ ਲੈ ਲਿਆ ਜੀ ਇਹ। ਤੇ ਪ੍ਰਸ਼ਾਦ ਲੈਣ ਤੋਂ ਬਾਅਦ ਫਿਰ ਆਪਾਂ ਮੱਥਾ ਟੇਕਦੇ ਹਾਂ ਜੀ, ਕਿੰਨੀ ਕੁ ਭੀੜ ਅੰਦਰ ਜਾ ਕੇ ਦੇਖਦੇ ਹਾਂ। ਤੇ ਲਓ ਜੀ, ਹੁਣ ਆਪਾਂ ਪਹੁੰਚ ਗਏ ਜੀ ਮੰਦਿਰ ਦੇ ਅੰਦਰ। ਇੱਥੇ ਸਾਨੂੰ ਕਰੀਬ 1 ਘੰਟੇ ਤੱਕ ਵੇਟ ਕਰਨਾ ਪਿਆ ਜੀ, ਕਿਉਂਕਿ ਮਾਤਾ ਦੀ ਆਰਤੀ ਚੱਲ ਰਹੀ ਸੀਗੀ। ਉਸ ਤੋਂ ਬਾਅਦ ਫਿਰ ਉਹਨਾਂ ਨੇ 1 ਘੰਟੇ ਤੱਕ ਸਾਨੂੰ ਉਹਨਾਂ ਨੂੰ ਰੈਸਟ ਕਰਵਾਈ ਤੇ ਫਿਰ ਉਸ ਤੋਂ ਬਾਅਦ ਮੱਥਾ ਟੇਕਣ ਵਾਸਤੇ ਸਾਨੂੰ ਅੰਦਰ ਭੇਜਿਆ। ਤੇ ਲਓ ਜੀ, ਇਹ ਹੋ ਗਿਆ ਜੀ ਅੰਦਰ ਦਾ ਵਿਊ। ਤੇ ਅੰਦਰ ਭੀੜ ਬਹੁਤ ਸੀ, ਬਹੁਤ ਟਾਈਮ ਲੱਗਿਆ, ਘੱਟ ਤੋਂ ਘੱਟ ਸਾਨੂੰ 2 ਘੰਟੇ ਲੱਗ ਗਏ ਜੀ ਮੱਥਾ ਟੇਕਣ ਵਾਸਤੇ। ਤੇ ਲਓ ਜੀ, ਇਹ ਮੰਦਿਰ ਹੈ ਸਾਹਮਣੇ, ਜਿਨ੍ਹਾਂ ਨੇ ਦਰਸ਼ਨ ਕਰਨੇ ਨੇ ਜੀ ਕਰ ਲਓ। ਤੇ ਫਸਟ ਟਾਈਮ ਕਿਸੇ ਨੇ ਜੇ ਜਿਨ੍ਹਾਂ ਨੇ ਦੇਖਣਾ ਹੋਇਆ ਤੇ ਬੜੇ ਆਰਾਮ ਨਾਲ ਤੁਸੀਂ ਆ ਸਕਦੇ ਹੋ ਜੀ, ਕੋਈ ਦਿੱਕਤ ਵੀ ਨਹੀਂ। ਤੇ ਮੇਨ ਇਹ ਅੰਦਰ ਦਾ ਵਿਊ ਹੈ ਜੀ, ਵੀਡੀਓ ਬਣਾਉਣ ਨਹੀਂ ਸੀ ਦਿੰਦੇ, ਤਾਂ ਥੋੜ੍ਹਾ ਜਿਹਾ ਮੈਂ ਛੋਟਾ ਜਿਹਾ ਕਲਿੱਪ ਲਿਆ ਸੀ। ਤੇ ਲਓ ਜੀ, ਹੁਣ ਆਪਾਂ ਮੱਥਾ ਟੇਕ ਕੇ ਆ ਗਏ ਜੀ ਬਾਹਰ।
ਤੇ ਉਸ ਤੋਂ ਬਾਅਦ ਅਸੀਂ ਛੋਟੇ ਛੋਟੇ ਕਲਿੱਪ ਲਏ ਨੇ ਜੀ ਯਾਦਗਾਰ ਵਾਸਤੇ। ਤੇ ਮੱਥਾ ਵਗੈਰਾ ਬਹੁਤ ਵਧੀਆ ਤਰੀਕੇ ਨਾਲ ਟੇਕਿਆ। ਤੇ ਪਿੱਛੇ ਦੇਖੋ ਭੀੜ ਕਿੰਨੀ ਹੈ ਜੀ, ਇਸ ਹਿਸਾਬ ਨਾਲ ਮੱਥਾ ਟੇਕਿਆ ਜੀ ਅਸੀਂ, ਕਿਉਂਕਿ ਮਾਤਾ ਨੈਣਾ ਦੇਵੀ ਦੇ ਨਰਾਤੇ ਚੱਲਦੇ ਨੇ ਜੀ, ਇਸ ਕਰਕੇ ਉੱਥੇ ਭੀੜ ਹਮੇਸ਼ਾ ਹੁੰਦੀ ਹੀ ਹੁੰਦੀ ਹੈ ਜੀ। ਤੇ ਲਓ ਜੀ, ਉੱਪਰ ਦਾ ਵਿਊ ਹੈ ਜੀ, ਦੇਖੋ ਕਿੰਨਾ ਉੱਚਾ ਹੈ ਜੀ। ਇਹ ਸਾਹਮਣੇ ਨੰਗਲ ਡੈਮ ਹੈ ਜੀ, ਤੇ ਜਿਹੜਾ ਉਹ ਡੈਮ ਦਾ ਪਾਣੀ ਛੱਡਿਆ ਜਾਂਦਾ ਜੀ, ਇਹ ਵਾਲਾ ਜੀ ਉਹ। ਤੇ ਉੱਥੇ ਦਾ ਵਿਊ ਲਿਆ ਜੀ, ਇਹ ਵਧੀਆ ਲੱਗਿਆ ਸਾਨੂੰ। ਤੇ ਉਸ ਤੋਂ ਬਾਅਦ ਫਿਰ ਆਪਾਂ ਚੱਲਦੇ ਹਾਂ ਜੀ ਗੁਫਾ ਦੇ ਵਿੱਚ। ਤੇ ਪਹਿਲਾਂ ਆਪਾਂ ਲੰਗਰ ਛਕ ਲਈਏ ਜੀ। ਤੇ ਲੋ ਜੀ, ਆਪਾਂ ਲੰਗਰ ਛਕਣ ਲੱਗੇ ਹਾਂ ਜੀ ਇੱਧਰ। ਤੇ ਲੰਗਰ ਛਕਣ ਤੋਂ ਬਾਅਦ ਆਪਾਂ ਗੁਫਾ ਦੇ ਵਿੱਚ ਮੱਥਾ ਟੇਕਣ ਜਾਵਾਂਗੇ ਜੀ। ਤੇ ਲਓ ਜੀ, ਇਹ ਹੋ ਗਿਆ ਜੀ ਉਹ ਟਿੰਬਲ ਟ੍ਰੇਨ। ਤੇ ਬੜਾ ਮੁਸ਼ਕਲ ਜਿਹਾ ਲੱਗਿਆ ਮੈਨੂੰ ਤਾਂ ਜੀ, ਬਹੁਤ ਡਰ ਲੱਗਿਆ। ਤੇ ਚਲੋ, ਜਦੋਂ ਲੋਕ ਜਾ ਰਹੇ ਸੀਗੇ, ਜਿਹੜੇ ਕਈ ਬਿਮਾਰ ਨੇ ਜੀ, ਕੁਛ ਵੀ ਹੈ, ਕਿਸੇ ਨੂੰ ਕੋਈ ਵੀ ਪ੍ਰੋਬਲਮ ਹੈ, ਤੇ ਇਸ ਤਰੀਕੇ ਦੇ ਨਾਲ ਤੁਸੀਂ ਬਿਲਕੁਲ ਉੱਪਰ ਆ ਸਕਦੇ ਹੋ ਜੀ। ਥੋੜ੍ਹਾ ਜਿਹਾ ਚਾਰਜਸ ਹੈ ਜੀ ਇਹਨਾਂ ਦਾ, ਕੋਈ ਦਿੱਕਤ ਨਹੀਂ, ਤੇ ਆਰਾਮ ਨਾਲ ਮੱਥਾ ਟੇਕਿਆ ਜਾਂਦਾ ਹੈ ਜੀ। ਇੱਕ ਪਰਸਨ ਦਾ ਇਹ 150 ਤੱਕ ਲੈਂਦੇ ਨੇ ਜੀ। ਤੇ ਜਿੰਨੇ ਪਰਸਨ ਹੋ ਤੁਸੀਂ, ਤੁਸੀਂ ਉਸ ਹਿਸਾਬ ਨਾਲ ਦੇਖ ਲਿਓ ਜੀ, ਕਿੰਨੇ ਬੰਦੇ ਹੋ ਜੀ ਤੁਸੀਂ। ਤੇ ਬਹੁਤ ਵਧੀਆ ਲੱਗਿਆ ਤੇ ਬਹੁਤ ਵਧੀਆ ਇੰਜੋਏ ਕੀਤਾ। ਤੇ ਮੈਂ ਇੰਨੀ ਕਲੋਜ਼ ਤੋਂ ਫਸਟ ਟਾਈਮ ਦੇਖੀ ਹੈ ਜੀ, ਮੈਨੂੰ ਥੋੜ੍ਹਾ ਜਿਹਾ ਤਾਂ ਡਰ ਲੱਗਿਆ। ਤੇ ਬਾਕੀ ਪਰਮਾਤਮਾ ਦੀ ਕਿਰਪਾ ਰਹੀ, ਮਾਤਾ ਰਾਣੀ ਦੀ, ਬਹੁਤ ਵਧੀਆ ਰਹੀ ਹੈ ਜੀ। ਤੇ ਇਸ ਤਰੀਕੇ ਦੇ ਨਾਲ ਉਹ ਇੱਕ ਸਿਰਫ 5 ਮਿੰਟ ਦੇ ਵਿੱਚ ਉਹ ਨੀਚੇ ਪਹੁੰਚਾ ਦਿੰਦੇ ਨੇ। ਜਿਹੜਾ ਘੰਟਿਆਂ ਦਾ ਰਸਤਾ, ਉਹ 5 ਮਿੰਟ 'ਚ ਉਹ ਆਪਾਂ ਸਰ ਕਰ ਲੈਂਦੇ ਹਾਂ ਜੀ। ਤੇ ਲਓ ਜੀ, ਉਸ ਤੋਂ ਬਾਅਦ ਫਿਰ ਆਪਾਂ ਚੱਲਦੇ ਹਾਂ ਜੀ ਗੁਫਾ ਦੇ ਅੰਦਰ ਮੱਥਾ ਟੇਕਣ ਵਾਸਤੇ। ਤੇ ਮੱਥਾ ਟੇਕ ਕੇ ਤੇ ਫਿਰ ਆਪਾਂ ਮਾਤਾ ਰਾਣੀ ਦਾ ਆਸ਼ੀਰਵਾਦ ਲੈ ਕੇ ਤੇ ਆਪਾਂ ਘਰ ਨੂੰ ਚੱਲਦੇ ਹਾਂ ਜੀ। ਤੇ ਵੀਡੀਓ ਦੇ ਵਿੱਚ ਬਣੇ ਰਹੋ। ਤੇ ਉਸ ਤੋਂ ਬਾਅਦ ਫਿਰ ਅਸੀਂ ਥੋੜ੍ਹਾ ਜਿਹਾ ਸਮਾਨ ਵੀ ਲੱਤਾ ਹੈ ਜੀ। ਤੇ ਛੋਟੇ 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 ਬੱਚੇ ਸੀਗੇ ਸਾਡੇ ਨਾਲ, ਉਹਨਾਂ ਨੇ ਛੋਟਾ ਛੋਟਾ ਸਮਾਨ ਖਰੀਦਿਆ। ਤੇ ਲਓ ਜੀ, ਉੱਥੇ ਦਾ ਵਿਊ ਹੈ ਜੀ ਬਹੁਤ ਖੂਬਸੂਰਤ ਜਿਹਾ। ਤੇ ਇਹ ਯਾਦਗਾਰ ਲਈ ਵੀਡੀਓ ਸੀਗੀ ਜੀ, ਕਿਉਂਕਿ ਬਹੁਤ ਟਾਈਮ ਤੋਂ ਅਸੀਂ ਕਦੇ ਜਾਣ ਦੀ, ਉੱਥੇ ਮੰਦਿਰ ਦੇ ਵਿੱਚ ਜਾਣ ਦੀ, ਜਦ ਆਪਾਂ ਨੇ ਚੈਨਲ ਸਟਾਰਟ ਕੀਤਾ ਹੈ ਜੀ, ਕਦੇ ਵੀਡੀਓ ਆਪਾਂ ਨੇ ਪਾਈ ਨਹੀਂ ਜੀ। ਇਹ ਫਸਟ ਟਾਈਮ ਦੀ ਵੀਡੀਓ ਹੈ ਜੀ ਮੇਰੀ, ਇਸ ਕਰਕੇ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਜੀ। ਤੇ ਅੰਦਰ ਦੀਆਂ ਇਹ ਝਲਕੀਆਂ ਨੇ ਜੀ। ਇੱਥੇ ਸਮਾਨ ਪਹੁੰਚਾਉਣਾ ਹੀ ਬਹੁਤ ਮੁਸ਼ਕਲ ਕੰਮ ਹੈ ਜੀ। ਬੰਦਾ ਖਾਲੀ ਤੁਰ ਕੇ ਜਾਣਾ ਹੀ ਬਹੁਤ ਹੁੰਦਾ ਹੈ ਜੀ। ਤੇ ਇੰਨਾ ਇੰਨਾ ਸਮਾਨ ਇਹਨਾਂ ਨੇ ਇੱਥੇ ਪਹੁੰਚਾਇਆ, ਹੈਟਸ ਆਫ you. ਤੇ ਵਧੀਆ ਮੈਨੂੰ ਬਹੁਤ ਥੋੜ੍ਹਾ ਜਿਹਾ ਲੱਗਿਆ ਵੀ। ਤੇ ਲਓ ਜੀ, ਇੱਥੇ ਕਰਦੇ ਹਾਂ ਜੀ ਵੀਡੀਓ the and, ਤੇ ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ 'ਚ। ਤਦ ਤੱਕ ਲਈ ਧੰਨਵਾਦ ਜੀ, thank you.